ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਪਰਮਜੀਤ ਭਾਕਨਾ ਪੰਜਾਬੀ ਖਬਰਨਾਮਾ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦਾ ਹਾਂ। ਤੇ ਭਾਈ ਅੱਜ ਤੁਹਾਡੇ ਵਾਸਤੇ ਬਹੁਤ ਵੱਡੀ ਖਬਰ ਲੈ ਕੇ ਆਇਆ। ਸੋ ਇਹ ਖਬਰ ਦੇ ਉੱਪਰ ਆਪਾਂ ਝਾਤ ਪਾਈਏ ਤੇ ਭਾਈ Shiromani akali dal ਦੇ ਜਿਹੜੇ ਪ੍ਰਧਾਨ ਹੈ, ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਖਬਰ ਹੈ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਕੱਲ੍ਹ ਸੁਰਖਰੂ ਹੋ ਕੇ ਉਹ ਆਪਣੀ ਸਿਹਤ ਦਾ ਬਹੁਤ ਧਿਆਨ ਰੱਖ ਰਹੇ। Punjab Vidhan Sabha ਚੋਣਾਂ ਦੇ ਵਿੱਚ ਅਕਾਲੀ ਦਲ ਨੇ ਦਿਨ ਰਾਤ ਇੰਨੀ ਮਿਹਨਤ ਕੀਤੀ, ਨੇਰੀਆਂ ਲਿਆ ਕੇ ਰੱਖੀਆਂ, ਤੇ ਸੁਖਬੀਰ ਸਿੰਘ ਬਾਦਲ ਦਿੱਲੀ 'ਚ ਰਹਿ ਕੇ ਹੁਣ ਆਪਣਾ ਭਾਰ ਘਟਾ ਰਹੇ ਆ। ਅਖੀਰ 'ਚ ਪੰਜਾਬ ਦੇ ਵਿੱਚ ਵਿਹਲੇ ਹੋ ਕੇ ਬਾਦਲ ਸਾਹਿਬ ਨੇ ਆਪਣਾ ਖਿਆਲ ਰੱਖਿਆ ਤੇ ਉਹਨਾਂ ਨੇ ਹੁਣ ਤੱਕ 6 ਕਿੱਲੋ ਭਾਰ ਘਟਾ ਲਿਆ। ਸੋ ਕਾਫੀ ਜੋਗਿੰਗ, ਕਸਰਤ, ਇਹ ਕਹਿ ਲਓ ਵੀ ਪਸੀਨਾ ਪੂਰਾ ਕੱਢਿਆ ਜਾ ਰਿਹਾ ਸਰੀਰ ਦਾ। ਭਾਰ ਘਟਾਉਣ ਵਾਸਤੇ ਹਫ਼ਤੇ ਵਿੱਚ ਘੱਟੋ ਘੱਟ 5 ਦਿਨ ਉਹ ਆਪਣਾ ਪਸੀਨਾ ਸਰੀਰ ਚੋਂ ਬਾਹਰ ਕੱਢ ਦਿੰਦੇ। ਕਸਰਤ ਤੋਂ ਇਲਾਵਾ ਉਹ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਦੇ ਬਹੁਤਾ ਧਿਆਨ ਦਿੰਦੇ ਆ। ਤੇ ਇਹਦੇ ਨਾਲ ਨਾਲ ਸਿਰਫ 6 ਕਿੱਲੋ ਭਾਰ ਹੀ ਨਹੀਂ, ਉਹ ਕਹਿੰਦੇ ਵੀ ਮੈਂ ਤਾਂ 10 ਕਿੱਲੋ ਦਾ ਟੀਚਾ ਰੱਖਿਆ ਵੀ 10 ਕਿੱਲੋ ਭਾਰ ਲੂਜ਼ ਕਰ ਦੇਣਾ। ਸੋ 10 ਕਿੱਲੋ ਭਾਰ ਘਟਾਉਣ ਦੀ ਉਹਨਾਂ ਨੇ ਗੱਲ ਕਹੀ ਆ। Shiromani akali dal ਦੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ। ਕੌਣ ਨਹੀਂ ਜਾਣਦਾ, ਵੋਟਾਂ ਦੇ ਟਾਈਮ ਦੇ ਵਿੱਚ ਕੁੜਤਾ ਪਜਾਮਾ ਪਾਇਆ ਦੇਖਿਆ ਕਰਦੇ ਸੀ ਆਪਾਂ ਸੁਖਬੀਰ ਸਿੰਘ ਬਾਦਲ ਦੇ, ਪਰ ਅੱਜ ਕੱਲ ਉਹਨਾਂ ਨੇ ਉਹ ਕੁੜਤੇ ਪਜਾਮਿਆਂ ਨੂੰ ਕਰਤਾ ਬਾਏ ਬਾਏ, ਪੈਂਟ ਕਮੀਜ਼ ਪਾਉਣੀ ਸ਼ੁਰੂ ਕਰਤੀ ਇਹਨਾਂ ਨੇ। ਤੇ ਫਿਰੋਜ਼ਪੁਰ ਦੇ ਵਿੱਚ Congress ਵਿਰੁੱਧ ਜਦੋਂ ਧਰਨਾ ਲੱਗਿਆ ਸੀ, ਉੱਥੇ ਤੁਸੀਂ ਦੇਖਿਆ ਹੋਣਾ ਵੀ ਸੁਖਬੀਰ ਸਿੰਘ ਬਾਦਲ ਦੇ ਪੈਂਟ ਕਮੀਜ਼ ਪਾਈ ਹੋਈ ਸੀ। ਸੋ ਇੱਥੋਂ ਸਾਫ਼ ਸੰਕੇਤ ਆ ਕਿ ਸੁਖਬੀਰ ਸਿੰਘ ਬਾਦਲ ਆਪਣੇ ਜਿਹੜੇ ਕਿ ਸਰੀਰ ਦੀ ਬਣਾਵਟ ਨੂੰ ਸੈੱਟ ਕਰਨਾ ਚਾਹੁੰਦੇ ਆ ਤੇ ਉਹ ਵੀ ਕੁੜਤੇ ਪਜਾਮਿਆਂ ਨੂੰ ਛੱਡ ਪੈਂਟ ਕਮੀਜ਼ ਪਾਉਣਾ ਚਾਹੁੰਦੇ ਆ। ਸੋ ਅੱਕ ਵੀ ਜਾਂਦਾ ਬੰਦਾ ਇੱਕੋ ਚੀਜ਼ ਨੂੰ। ਬਾਕੀ ਕੁੜਤਾ ਪਜਾਮਾ ਇਦਾਂ ਦਾ ਵੀ ਸਰੀਰ ਨੂੰ ਢਿੱਲਾ ਹੀ ਰੱਖਦਾ। ਕਮੀਜ਼ ਪਾਈ ਹੋਊਗੀ, ਪੈਂਟ ਕਮੀਜ਼, ਤਾਂ ਸਰੀਰ ਥੋੜਾ ਜਿਹਾ ਕਸਾਵਟ 'ਚ ਰਹਿੰਦਾ, ਜਿਹਦੇ ਨਾਲ ਬੰਦੇ ਨੂੰ ਥੋੜਾ ਜਿਹਾ ਮਹਿਸੂਸ ਹੁੰਦਾ ਵੀ ਭਾਰਾ ਸਰੀਰ ਲੱਗਦਾ, ਪਤਲਾ ਲੱਗਦਾ। ਤਾਂ ਦੂਜੀ ਗੱਲ ਇਹ ਵੀ ਆ, Punjab Vidhan Sabha ਦਾ ਜਿਹੜਾ ਬਜਟ ਸੈਸ਼ਨ ਹੈ, ਇਹਦੇ ਵਿੱਚ ਵੀ ਭਾਈ ਇਹ ਆਉਣਗੇ। ਉਮੀਦ ਜਤਾਈ ਜਾ ਰਹੀ ਹੈ ਵੀ ਇੱਥੇ ਵੀ ਕਾਫੀ ਵੱਡੇ ਮੁੱਦਿਆਂ ਦੇ ਉੱਪਰ ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਬਣ ਕੇ ਆਪਣੀ ਜ਼ਿੰਮੇਵਾਰੀ ਨੂੰ ਨੇਪਰੇ ਚਾੜਨਗੇ। ਸੋ ਪੰਜਾਬੀ ਖਬਰਨਾਮਾ ਦੇ ਵਿੱਚ ਇਹ ਸੀ ਖਬਰ, 6 ਕਿੱਲੋ ਭਾਰ ਘਟਾਇਆ ਸੁਖਬੀਰ ਸਿੰਘ ਬਾਦਲ ਨੇ ਤੇ 10 ਕਿੱਲੋ ਭਾਰ ਦੀ ਇਹਨਾਂ ਦਾ ਟੀਚਾ, ਤੇ ਇਹ ਟੀਚਾ ਛੇਤੀ ਕਹਿੰਦੇ ਕਵਰ ਕਰ ਲੈਣਗੇ। ਸੋ ਪੰਜਾਬੀ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਤੁਸੀਂ ਭਾਈ ਸਾਡੀ ਵੈਬਸਾਈਟ, ਸਾਡੇ YouTube channel ਤੇ ਆ ਕੇ ਸਾਨੂੰ ਵਾਚ ਕਰ ਸਕਦੇ ਹੋ। ਤੇ ਹੁਣ ਪਰਮਜੀਤ ਭਗਨੇ ਦਾ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।